ਮੇਰਾ ਇਰਾਦਾ ਵਾ ਵੀ ਜਾ ਕੇ ਨਾ ਮੈਂ ਜੋਬਨ ਨੂੰ ਲੈ ਆਵਾਂ। ਜੇ ਮੈਂ ਨਾ ਲਿਆਂਦਾ ਤੇ ਲੋਕਾਂ ਨੇ ਸੌ ਸੌ ਗੱਲ ਕਰਨੀ ਆ ਕਿ ਪਹਿਲੋਂ ਛੋਟੇ ਹੁੰਦੇ ਨੂੰ ਲੈ ਆਂਦਾ ਤੇ ਹੁਣ ਉਹਨੂੰ ਘਰੋਂ ਕੱਢਤਾ। ਸ਼ਰੀਕਾਂ ਨਹੀਂ ਬਾਹਰ ਨਿਕਲਣ ਦੇਣਾ, ਹੋਰ ਕਿਸੇ ਨੇ ਕੀ ਕਹਿਣਾ ਵਾ।
ਨਾਲੇ ਮੇਰੀ ਗੱਲ ਸੁਣੋ, ਤੁਸੀਂ ਉਹਦੇ ਪਿੰਡ ਜਾਓਗੇ ਲੈਣ, ਗਾੜੀ ਉਹਦੇ ਭਰਾ ਬੋਲਣਗੇ ਤੁਹਾਨੂੰ ਵੱਧ ਘੱਟ ਜਾਂ ਆਪ ਬੋਲੂਗਾ ਵੱਧ ਘੱਟ, ਫਿਰ ਤੁਹਾਡੀ ਇੱਜ਼ਤ ਕੀ ਰਹਿ ਜਾਊਗੀ? ਬੇਇੱਜ਼ਤੀ ਕਰਾ ਕੇ ਆਓਗੇ ਐਵੇਂ।
ਆ ਚੱਲ ਮੈਨੂੰ ਇੱਕ ਵਾਰੀ ਯਾਦ ਲੈਣ ਦੇ, ਬੇਇੱਜ਼ਤੀ ਕਰਨਗੇ ਤੇ ਫਿਰ ਰਹੂਗਾ ਉੱਥੇ ਹੀ।
ਛੋਟੇ ਹੁੰਦੇ ਤੁਸੀਂ ਲੈ ਗਏ ਪਹਿਲਾਂ ਉਹਨੂੰ, ਤੇ ਜੇ ਤੁਸੀਂ ਇਦਾਂ ਹੀ ਕਰਨੀ ਤਾਂ ਉਹਨੂੰ ਫਿਰ ਨਾ ਖੜਦੇ।
ਉਹ ਦਿਲਬਾਗ ਸਿਆਂ, ਹੁਣ ਤੁਸੀਂ ਆਪ ਸਿਆਣੇ ਜੇ, ਘਰਾਂ ਦੇ ਵਿੱਚ ਮਾੜੀ ਮੋਟੀ ਤੇ ਗੱਲਾਂ ਹੋ ਹੀ ਜਾਂਦੀਆਂ ਵਾ।
ਹਾਂਜੀ
ਇਹ ਤਾਂ ਇਹ ਥੋੜਾ ਵੀ ਚੁੱਕਿਆ ਬੈਗ ਤੇ ਆਪਣਾ ਘਰ ਨੂੰ ਵੀ ਮੈਂ ਨਹੀਂ ਰਹਿਣਾ ਇੱਥੇ ਮੈਂ।
ਹਾਂਜੀ ਹਾਂਜੀ।
ਮੈਂ ਤਾਂ ਤੇਰੇ ਵੱਲ ਪੁੱਤ ਤਾਂ ਆਈ ਹਾਂ ਵੀ ਪਿਓ ਆਪਣੇ ਨੂੰ ਆਪਣੀਆਂ ਗੱਲਾਂ 'ਚ ਲਿਆ ਤੇ ਜਿਹੜੀ ਪੈਲੀ ਬੰਨਾ ਵਾ ਨਾ, ਉਹ ਆਪਣੇ ਨਾਂ ਕਰਵਾ ਲਾ।
ਮੰਮੀ ਜੀ, ਉਹ ਤੇ ਕੰਮ ਹਾਲੇ ਕਰਨਾ ਸੀ। ਹੁਣ ਪਹਿਲਾਂ ਤਾਂ ਉਹਨਾਂ ਨੂੰ ਲੈਣ ਚਲ ਗਏ ਆ, ਤੇ ਜੇ ਹੁਣ ਉਹ ਇੱਥੇ ਆ ਗਏ ਤੇ ਫੇਰ ਗੱਲ ਕਿੱਦਾਂ ਹੋਊਗੀ?